Sarpanch ਸਾਹਿਬ, Sukhbir Singh Badal ਤੁਹਾਨੂੰ ਦੇ ਗਏ ਪੈਸੇ ਦੋ ਲੱਖ ਰੁਪਏ, ਤੁਸੀਂ ਉਦੋਂ ਮੰਗ ਵੀ ਕੀਤੀ ਵੀ ਸਾਨੂੰ ਤੇ ਪੈਸੇ ਦੀ ਲੋੜ ਹੈਗੀ ਹੈ, ਤੁਸੀਂ ਜਾ ਕੇ ਉਹਨਾਂ ਦੀ ਗੱਡੀ ਦੇ ਵਿੱਚ ਬਹਿ ਗਏ।
ਉਹਨਾਂ ਨੇ ਮੈਨੂੰ ਦੋ ਲੱਖ ਰੁਪਈਆ ਕੈਸ਼ ਫੜਾਇਆ ਅਤੇ ਉਹ ਜਦੋਂ ਮੈਂ ਕੈਸ਼ ਉਹਨਾਂ ਤੋਂ ਫੜਿਆ, ਇੱਕ ਤਾਂ ਉਹ ਫੋਟੋ ਲਈ ਗਈ ਜੀ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਬੰਦੇ ਸੀ, ਉਹ ਕਹਿੰਦੇ ਵੀ ਤੁਸੀਂ ਟਰੈਕਟਰ ਚਲਾਓ, ਤੁਸੀਂ ਨਾਲ ਬਹਿ ਜਾਓ, ਵੀ ਜੋ ਵੀ ਗੱਲਬਾਤ ਕਰਨੀ ਆ ਬਾਦਲ ਸਾਹਿਬ ਨਾਲ ਬਹਿ ਕੇ ਉਹਨਾਂ ਨੂੰ ਸਮਝਾ ਦਿਓ ਸਾਰੀ। ਤਾਂ ਉਹ ਜਦੋਂ ਮੈਂ ਚੇਂਜ ਕਰਿਆ ਜੀ, ਟਰੈਕਟਰ 'ਤੇ ਬਹਿ ਗਿਆ ਉਹਨਾਂ ਦੇ ਨਾਲ, ਉਹ ਇੱਕ ਦੂਏ ਪੋਜ ਦੀ ਫੇਰ ਫੋਟੋ ਖਿੱਚੀ ਗਈ। ਅਤੇ ਮੈਨੂੰ ਇਹ ਲੱਗਦਾ ਵੀ ਜਿਹੜੀ ਇਹਨਾਂ ਦੀ ਕਲਿੱਪ ਵਾਲੀ ਬੀਬੀ ਦੀ ਫੋਟੋ ਵਾਇਰਲ ਹੋਈ ਸੀਗੀ, ਜਿਹੜੀ ਆਮ ਆਦਮੀ ਦੀ ਸਰਕਾਰ ਆ, ਉਹ ਉਹਨਾਂ ਨੇ ਜਿਹੜਾ ਡਰਾਮਾ ਕਰਿਆ ਸੀਗਾ, ਇਹਨਾਂ ਨੂੰ ਲੱਗਿਆ ਵੀ ਜੇ ਅਸੀਂ ਡਰਾਮਾ ਕਰਦੇ ਹਾਂ ਤਾਂ ਸਾਰੇ ਡਰਾਮਾ ਹੀ ਕਰਦੇ।
ਕਿਹਨਾਂ ਦੀ?
ਇਹਨਾਂ ਨੇ ਉਸ ਚੀਜ਼ ਨੂੰ ਛੁਪਾਉਣ ਵਾਸਤੇ ਇਸ ਚੀਜ਼ ਨੂੰ ਹਾਈਲਾਈਟ ਕਰਿਆ ਜਾਣ ਬੁੱਝ ਕੇ।
ਅਕਾਲੀ ਹੋ ਕਿ ਕਾਂਗਰਸੀ ਹੋ?
ਸਰ ਅਸੀਂ ਸਾਰਾ ਸਾਡਾ ਸਾਰਾ ਇਲਾਕਾ ਹੀ ਕਾਂਗਰਸੀ ਹੈ। ਜਿਵੇਂ ਕਹਿੰਦੇ ਜੀ ਮਰਿਆਂ ਤੋਂ ਖਾਣੇ ਵਾਲੀ ਗੱਲ ਆ, ਵੀ ਅਸੀਂ ਤਾਂ ਮਰਨ ਕੰਢੇ ਬੈਠੇ ਆ, ਲੋਕ ਉਹਦੇ ਤੋਂ ਆਪਣੀਆਂ ਰੋਟੀਆਂ ਸੇਕ ਰਹੇ ਆ। ਜਿਹੜੇ ਸੋਸ਼ਲ ਮੀਡੀਆ 'ਤੇ ਪੇਜ ਬਣਾਉਂਦੇ ਆ, ਜਿਹੜੇ ਐਡਮਿਨ ਪੇਜਾਂ 'ਤੇ ਬੈਠੇ ਆ, ਉਹ ਫੇਕ ਨਿਊਜ਼ਾਂ ਜਿਹੜੀਆਂ ਫੈਲਾ ਰਹੇ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਬਾਈ ਜੀ ਤੁਸੀਂ ਮਾੜੀ ਮੋਟੀ ਸ਼ਰਮ ਕਰੋ, ਜਿਹੜੇ ਜਿਹੜਾ ਟਾਈਮ ਸਾਡੇ ਉੱਪਰ ਹੈ ਸਾਨੂੰ ਪਤਾ, ਸਾਨੂੰ ਦਿਨ ਰਾਤ ਨੀਂਦ ਨਹੀਂ ਜੀ ਆਉਂਦੀ।
ਜਿਹਨੇ ਸਾਡੀ ਮਦਦ ਕਰੀ ਆ, ਉਹਨੂੰ ਇਹ ਹੁਣ ਬਦਨਾਮੀ ਦੇ ਰਹੇ ਆ। ਇਹ ਗੱਲ ਝੂਠੀ ਆ ਸਾਰੀ। ਪੈਸੇ ਦਿੱਤੇ ਆ, ਸਾਡੇ ਪਿੰਡ ਨੂੰ ਹੀ ਦਿੱਤੇ ਆ। ਪੈਸਾ ਲੱਗ ਵੀ ਬਹੁਤ ਚੁੱਕਿਆ ਸਾਡੇ ਕੋਲੋਂ। ਚੰਨੀ ਆਇਆ ਕਾਂਗਰਸ ਦਾ, ਕਿਸੇ ਨੇ ਕੁਝ ਨਹੀਂ ਕਰਿਆ। ਬਾਅਦ ਚ ਜਾਲ ਜੂਲ ਭੇਜੇ ਆ। ਜਾਣੀ ਕਿ ਜਿਹੜਾ ਮੌਜੂਦਾ ਐਮ ਐਲ ਏ ਆ, ਉਹਨੇ ਤਾਂ ਇੱਕ ਪਾਣੀ ਦਾ ਹੀ ਬੋਤਲ ਨਹੀਂ ਦਿੱਤੀ।
ਉਹ ਤੇ ਕਹਿ ਰਿਹਾ ਮੈਂ ਲੱਗਿਆ ਹੋਇਆ ਇੱਥੇ, ਇੱਥੇ ਕਈਆਂ ਕਈਆਂ ਮੈਂ ਚਲਾ ਰਿਹਾ ਇੱਥੇ ਸਾਰਾ ਕਿੰਨਾ।
ਕਈ ਇੱਕ ਟੱਕ ਮਾਰ ਕੇ ਕੀ ਕਰੂਗਾ ਦੱਸੋ ਇੱਕ ਟੱਕ ਨਾਲ?
ਉਹ ਤੇ ਕਹਿ ਰਿਹਾ ਚੰਨੀ ਇੱਕ ਦੋ ਟੱਕ ਮਾਰ ਕੇ ਭੱਜ ਜਾਂਦੇ ਨੇ।
ਉਹਨਾਂ ਦਾ ਕੰਮ ਇਹੀ ਇੱਕ ਦੂਏ ਨੂੰ, ਉਹ ਥੈਲੇ ਚੱਕ ਕੇ ਭੱਜ ਜਾਂਦਾ, ਉਹ ਦੋ ਕਹੀਆਂ ਮਾਰ ਕੇ ਭੱਜ ਜਾਂਦਾ।
ਤੇ Sukhbir Singh Badal ਦੇ ਉੱਤੇ ਵੀ ਸਵਾਲ ਖੜੇ ਹੋ ਗਏ ਕਿ ਉਹ ਤਾਂ ਵੀ ਪੈਸੇ ਜਿੰਨਾ ਇੰਨਾ ਕਮਾਇਆ ਹੈਗਾ, ਜੇ ਉਹਨੇ ਦੇ ਵੀ ਦਿੱਤਾ ਤੇ ਕਿਹੜੀ ਆਖਰ ਹੈਗੀ ਹੈਗੀ।
ਨਹੀਂ ਚਲੋ ਕਮਾਉਂਦੀ ਤਾਂ ਜੀ ਦੁਨੀਆ ਹੀ ਆ, ਪਰ ਦੇਣ ਵਾਸਤੇ ਜਿਗਰਾ ਚਾਹੀਦਾ।
ਉਹ ਹਿਸਾਬ ਲਾ ਲੈਣਗੇ ਤਾਂ Sukhbir Singh Badal ਦੇ ਬੰਦੇ ਨੇ।
ਨਹੀਂ ਚਲੋ ਹਿਸਾਬ ਹੁਣ ਜੋ ਮੈਂ ਹੁਣ ਤੁਸੀਂ ਕਹਿ ਲਓ ਜੀ, ਚਾਹੇ ਅਸੀਂ ਉਹਨਾਂ ਦੇ ਹੀ ਹਾਂ, ਹੁਣ ਕਹਿ ਦੇਣ ਲੋਕ ਜੀ ਤੁਸੀਂ ਬਣਾ ਹੀ ਦਿੱਤਾ।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ। Sukhbir Singh Badal ਦੋ ਲੱਖ ਰੁਪਏ ਦਾ ਕੈਸ਼ ਇੱਕ ਸਾਬਕਾ Sarpanch ਨੂੰ ਦਿੰਦੇ ਨੇ, ਫਿਰ ਉਹੀ Sarpanch ਦੀ ਫੋਟੋ ਆ ਜਾਂਦੀ, ਉਹ Sukhbir Singh Badal ਦੀ ਗੱਡੀ 'ਚ ਜਾ ਕੇ ਬਹਿ ਜਾਂਦੇ ਨੇ। ਉਹ Sarpanch, ਸਾਬਕਾ Sarpanch ਹਰਪ੍ਰੀਤ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਨੇ ਇੱਦਾਂ ਕਿਉਂ ਕੀਤਾ। Sarpanch ਸਾਹਿਬ, Sukhbir Singh Badal ਤੁਹਾਨੂੰ ਦੇ ਗਏ ਪੈਸੇ ਦੋ ਲੱਖ ਰੁਪਏ, ਤੁਸੀਂ ਉਦੋਂ ਮੰਗ ਵੀ ਕੀਤੀ ਵੀ ਸਾਨੂੰ ਤੇ ਪੈਸੇ ਦੀ ਲੋੜ ਹੈਗੀ ਹੈ, ਤੁਸੀਂ ਜਾ ਕੇ ਉਹਨਾਂ ਦੀ ਗੱਡੀ ਦੇ ਵਿੱਚ ਬਹਿ ਗਏ ਤੇ ਸੋਸ਼ਲ ਮੀਡੀਆ ਤੇ ਇਹ ਗੱਲ ਸ਼ੁਰੂ ਹੋ ਗਈ ਹੈ ਤੇ ਅਕਾਲੀ ਸਨ, ਇਹਨਾਂ ਨੇ ਡਰਾਮਾ ਹੀ ਕੀਤਾ ਹੈਗਾ।
ਨਹੀਂ ਸਰ, ਗੱਲ ਇਸ ਤਰ੍ਹਾਂ ਹੋਈ ਸੀ ਜੀ, ਮੰਨ ਲਓ ਜਦੋਂ ਬਾਦਲ ਸਾਹਿਬ ਆਏ ਹੈ ਨਾ, ਤਾਂ ਉਹ ਮਤਲਬ ਜਿਹੜਾ ਮੁੰਡਾ ਟਰੈਕਟਰ ਚਲਾਉਂਦਾ ਸੀਗਾ ਉਹਨਾਂ ਦੇ ਨਾਲ ਬੈਠੇ ਸੀਗੇ, ਅਸੀਂ ਪਿੱਛੇ ਸੀਗੇ ਜੀ। ਅਤੇ ਉੱਥੇ ਰੋਕ ਕੇ ਜਦੋਂ ਉਹਨਾਂ ਨੇ ਪੁੱਛਿਆ ਤਾਂ ਪਿੰਡ ਵਾਲਿਆਂ ਨੇ ਵੀ ਦੱਸਿਆ, ਹੋਰ ਬੰਦਿਆਂ ਨੇ ਵੀ ਦੱਸਿਆ ਵੀ ਸਾਨੂੰ ਬਾਈ ਆਹ ਚੀਜ਼ਾਂ ਦੀ ਜ਼ਰੂਰਤ ਆ ਜੀ। ਬਾਦਲ ਸਾਹਿਬ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਤੁਹਾਨੂੰ ਅਸੀਂ ਕੈਸ਼ ਦੇ ਦਿੰਦੇ ਹਾਂ, ਤੁਸੀਂ ਜਿਹੜੀ ਚੀਜ਼ ਤੁਹਾਨੂੰ ਜ਼ਰੂਰਤ ਆ ਤੁਸੀਂ ਆਪਣੀ ਉਹ ਖਰੀਦ ਲਿਓ। ਚਲੋ ਅਸੀਂ ਕਿਹਾ ਜੀ ਠੀਕ ਹੈ। ਤਾਂ ਉਹਨਾਂ ਨੇ ਮੈਨੂੰ ਦੋ ਲੱਖ ਰੁਪਈਆ ਕੈਸ਼ ਫੜਾਇਆ ਅਤੇ ਉਹ ਜਦੋਂ ਮੈਂ ਕੈਸ਼ ਉਹਨਾਂ ਤੋਂ ਫੜਿਆ, ਇੱਕ ਤਾਂ ਉਹ ਫੋਟੋ ਲਈ ਗਈ ਜੀ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਬੰਦੇ ਸੀ, ਉਹ ਕਹਿੰਦੇ ਵੀ ਤੁਸੀਂ ਟਰੈਕਟਰ ਚਲਾਓ, ਤੁਸੀਂ ਨਾਲ ਬਹਿ ਜਾਓ, ਵੀ ਜੋ ਵੀ ਗੱਲਬਾਤ ਕਰਨੀ ਆ ਬਾਦਲ ਸਾਹਿਬ ਨਾਲ ਬਹਿ ਕੇ ਉਹਨਾਂ ਨੂੰ ਸਮਝਾ ਦਿਓ ਸਾਰੀ। ਤਾਂ ਉਹ ਜਦੋਂ ਮੈਂ ਚੇਂਜ ਕਰਿਆ ਜੀ, ਟਰੈਕਟਰ 'ਤੇ ਬਹਿ ਗਿਆ ਉਹਨਾਂ ਦੇ ਨਾਲ, ਉਹ ਇੱਕ ਦੂਏ ਪੋਜ ਦੀ ਫੇਰ ਫੋਟੋ ਖਿੱਚੀ ਗਈ।
ਉਹ ਫੋਟੋ ਨੂੰ ਪੁਰਾਣੀ ਫੋਟੋ ਸ਼ੋਅ ਕਰਕੇ ਲੋਕ ਕਹਿ ਰਹੇ ਸੀ ਦੇਖੋ ਜੀ ਇਹਨਾਂ ਦੇ ਤਾਂ ਪੁਰਾਣੇ ਸੰਬੰਧ ਆ, ਵੀ ਪੁਰਾਣੇ ਸੰਬੰਧ ਨੇ, ਇਹ ਬੰਦਾ ਇਹਨਾਂ ਦਾ ਸੀ, ਆਪਣੇ ਹੀ ਬੰਦੇ ਨੂੰ ਪੈਸੇ ਦੇ ਗਏ ਅਤੇ ਲੋਕਾਂ ਨੂੰ ਡਰਾਮਾ ਦਿਖਾ ਗਏ।
ਜਿਹੜੀ ਦੂਜੀ ਫੋਟੋ ਵਾਇਰਲ ਹੋਈ ਹੈ, ਉਹ ਗੱਡੀ ਦੀ ਸੀ ਜਾਂ ਟਰੈਕਟਰ ਦੀ ਸੀ?
ਉਹ ਸਰ ਟਰੈਕਟਰ ਦੀ ਹੋਈ ਜੀ, ਗੱਡੀ ਦੀ ਨਹੀਂ ਜੀ ਹੈਗੀ। ਮੈਂ ਟਰੈਕਟਰ ਚਲਾ ਰਿਹਾ ਜੀ, ਬਾਦਲ ਸਾਹਿਬ ਮੇਰੇ ਨਾਲ ਬੈਠੇ ਆ। ਮੈਂ ਉਹਨਾਂ ਨੂੰ ਸਾਰਾ ਆਪਣਾ ਏਰੀਆ ਦਿਖਾਇਆ ਸੀਗਾ ਵੀ ਜਿੱਥੋਂ ਹੁਣ ਤੁਸੀਂ ਟਰੈਕਟਰ ਤੋਂ ਚੜ੍ਹ ਕੇ ਆਏ ਉੱਪਰ ਨੂੰ, ਉਹਨਾਂ ਨੂੰ ਉਹ ਦਿਖਾਇਆ ਸੀ ਵੀ ਆਹ ਦੇਖੋ ਜੀ, ਆਹ ਆਹ ਸਾਨੂੰ ਸਮੱਸਿਆ ਵੀ ਜਿਹੜੀ ਵਿੱਚ ਸ- ਰੇਤ ਇਕੱਠੀ ਹੋਈ ਹੋਈ ਆ ਦਰਿਆ ਦੇ, ਉਹ ਸਾਰੇ ਪਾਣੀ ਦੇ ਵਹਾਅ ਨੂੰ ਮੋੜ ਕੇ ਸਾਡੇ ਪਿੰਡ ਵੱਲ ਨੂੰ ਸਿੱਧਾ ਕਰਦੀ ਆ। ਅਤੇ ਉਹਦੇ ਨਾਲ ਹੀ ਜੰਗਲਾਤ ਦਾ ਦੋ ਸੌ ਕਿੱਲਾ ਜਿਹੜਾ ਲੱਗਿਆ ਹੋਇਆ ਜੀ, ਉੱਥੇ ਉਹਨਾਂ ਨੇ ਟਾਹਲੀ ਲਾ ਤੀ। ਉਹ ਟਾਹਲੀ ਆ ਜਿਹੜੀ ਉਹ ਪਾਣੀ ਨੂੰ ਕ੍ਰੋਸ ਨਹੀਂ ਹੋਣ ਦਿੰਦੀ। ਸਾਡੇ ਪਿੰਡ ਵਾਲੀ ਸਾਈਡ ਸਾਫ਼ ਆ ਅਤੇ ਉਹ ਸਾਰਾ ਪਾਣੀ ਜਿਹੜਾ ਪਿੰਡ ਵੱਲ ਨੂੰ ਜ਼ੋਰ ਮਾਰ ਰਿਹਾ ਜੀ। ਮੈਂ ਉਹ ਉਹ ਸਾਰੀਆਂ ਗੱਲਾਂ ਉਹਨਾਂ ਨਾਲ ਡਿਸਕਸ ਕਰ ਰਿਹਾ ਸੀ ਉਸ ਟਾਈਮ ਟਰੈਕਟਰ 'ਤੇ ਬਿਠਾ ਕੇ, ਅਤੇ ਉਹ ਬਸ ਉਹ ਪੋਜ ਲੈ ਕੇ ਜੀ ਕੁਝ ਸ਼ਰਾਰਤੀ ਅਨਸਰ ਜਿਹੜੇ ਸੀਗੇ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਮਤਲਬ ਇਹ ਇਹ ਕਹਿ ਕੇ ਬਣਾ ਤਾ ਜੀ ਆਪਣੇ ਹੀ ਬੰਦਿਆਂ ਨੂੰ ਦੇ ਗਏ। ਮੈਨੂੰ ਇਹ ਲੱਗਦਾ ਵੀ ਜਿਹੜੀ ਇਹਨਾਂ ਦੀ ਕਲਿੱਪ ਵਾਲੀ ਬੀਬੀ ਦੀ ਫੋਟੋ ਵਾਇਰਲ ਹੋਈ ਸੀਗੀ, ਜਿਹੜੀ ਆਮ ਆਦਮੀ ਦੀ ਸਰਕਾਰ ਆ ਉਹ ਉਹਨਾਂ ਨੇ ਜਿਹੜਾ ਡਰਾਮਾ ਕਰਿਆ ਸੀਗਾ, ਇਹਨਾਂ ਨੂੰ ਲੱਗਿਆ ਵੀ ਜੇ ਅਸੀਂ ਡਰਾਮਾ ਕਰਦੇ ਹਾਂ ਤਾਂ ਸਾਰੇ ਡਰਾਮੇ ਹੀ ਕਰਦੇ ਨੇ, ਤਾਂ ਇਹਨਾਂ ਨੇ ਉਸ ਚੀਜ਼ ਨੂੰ ਛੁਪਾਉਣ ਵਾਸਤੇ ਇਸ ਚੀਜ਼ ਨੂੰ ਹਾਈਲਾਈਟ ਕਰਿਆ ਜਾਣ ਬੁੱਝ ਕੇ।
ਕਿਹਨਾਂ ਦੀ? ਜੀ, ਤੁਸੀਂ Sarpanch ਕਿਹੜੀ ਪਾਰਟੀ ਤੋਂ ਰਹੇ ਹੋ?
ਸਰ ਦੇਖੋ ਜੀ, ਸਾਡਾ ਤਾਂ ਪਿੰਡ ਪਹਿਲਾਂ ਤੋਂ ਹੀ ਕਾਂਗਰਸੀ ਆ। ਇਹ ਮੇਰੇ ਨਾਲ ਮੌਜੂਦਾ Sarpanch ਸਾਹਿਬ ਬੈਠੇ ਆ, ਇਹਨਾਂ ਦੇ ਦਾਦਾ ਜੀ ਸਵਰਗੀ ਅਮਰਨਾਥ ਲੰਬੜਦਾਰ ਜੀ, ਪੂਰੇ ਇਲਾਕੇ 'ਚ ਸਭ ਨੂੰ ਪਤਾ ਵੀ ਉਹ ਕੱਟੜ ਜਿਹੜੇ ਕਾਂਗਰਸੀ ਰਿਹਾ ਸ਼ੁਰੂ ਤੋਂ।
ਤੁਸੀਂ ਅਕਾਲੀ ਹੋ ਕਿ ਕਾਂਗਰਸੀ ਹੋ?
ਸਰ ਅਸੀਂ ਸਾਰਾ ਸਾਡਾ ਸਾਰਾ ਇਲਾਕਾ ਹੀ ਕਾਂਗਰਸੀ ਆ ਜੀ।
ਕਾਂਗਰਸ ਦਾ ਚਮਕੌਰ ਸਾਹਿਬ ਤੱਕ ਕਾਂਗਰਸ ਹੀ ਹੈ।
ਅੱਛਾ,
ਤੁਹਾਨੂੰ ਸਾਡੇ ਏਰੀਏ 'ਚ ਅਕਾਲੀ ਦੇਖਣ ਨੂੰ ਕੋਈ ਕੋਈ ਟਾਵਾਂ ਟਾਵਾਂ ਹੀ ਮਿਲੂਗਾ ਜੀ। ਸਾਰਾ ਇਲਾਕਾ ਸਾਡਾ ਕਾਂਗਰਸ ਦਾ ਇਲਾਕਾ ਜੀ। ਅਤੇ ਬਾਦਲ ਸਾਹਿਬ ਜਿਹੜੇ ਆ ਪਹਿਲੀ ਵਾਰ ਸਾਡੇ ਏਰੀਏ 'ਚ ਇੱਥੇ ਆਏ ਨੇ, ਕੋਈ ਵੀ ਵੱਡਾ ਅਕਾ- ਅਕਾਲੀ ਲੀਡਰ ਕੋਈ ਵੀ ਸਾਡੇ ਏਰੀਏ 'ਚ ਕਦੇ ਨਹੀਂ ਜੀ ਆਇਆ।
ਤੁਸੀਂ ਟਰੈਕਟਰ ਤੇ ਬਹਿ ਕੇ ਜਦੋਂ ਪੈਸੇ ਤਾਂ ਉਹਨਾਂ ਨੇ ਦੇ ਦਿੱਤੇ, ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਟਰੈਕਟਰ ਤੇ ਬਹਿ ਕੇ ਕਿੱਥੇ ਜਾਂਦੇ ਹੋ?
ਸਰ ਜਿਵੇਂ ਥੱਲੇ ਖੜ੍ਹੇ ਸੀਗੇ ਜੀ ਪਹਿਲਾਂ ਜਦੋਂ ਉਹ ਆਏ ਨੇ, ਉਦੋਂ ਬਾਅਦ 'ਚ ਟਰੈਕਟਰ ਲੈ ਕੇ ਜੀ ਅਸੀਂ ਬੰਨ੍ਹ ਦੇ ਉੱਪਰ ਨੂੰ ਘੁਮਾ ਕੇ ਨਾ ਉਹਨਾਂ ਨੂੰ ਸਾਰਾ ਜਿੱਥੇ ਹੁਣ ਤੁਸੀਂ ਦੇਖਿਆ ਸਿਚੁਏਸ਼ਨ ਜਿੱਥੇ ਬੰਦੇ ਕੰਮ ਕਰ ਰਹੇ ਸੀਗੇ ਉਹ ਦਿਖਾਉਣਾ ਸੀਗਾ ਜੀ ਉਹਨਾਂ ਨੂੰ, ਉਹ ਸਾਰਾ ਉਹਨਾਂ ਨੂੰ ਦਿਖਾਇਆ। ਬਾਕੀ ਲੋਕਾਂ ਨਾਲ ਉਹਨਾਂ ਨੇ ਮਿਲਣਾ ਸੀਗਾ, ਉਹਨਾਂ ਦਾ ਵੀ ਹਾਲ ਚਾਲ ਪੁੱਛਿਆ ਉਹਨਾਂ ਨੇ ਜਿਹੜੇ ਕੰਮ ਕਰਦੇ ਸੀਗੇ, ਅਤੇ ਅਸੀਂ ਉਹਨਾਂ ਨੂੰ ਉੱਥੇ ਨੂੰ ਘੁਮਾ ਕੇ ਲੈ ਕੇ ਆਏ ਸੀ ਜਿੱਥੇ ਨੂੰ ਹੁਣ ਆਪਾਂ ਉੱਤਰ ਕੇ ਆਏ ਹਾਂ, ਉੱਪਰ ਨੂੰ ਗਏ ਹਾਂ, ਅਤੇ ਇੱਕ ਪਾਸੇ ਨੂੰ ਚੜ੍ਹੇ ਜੀ ਆਪਾਂ ਦੂਏ ਪਾਸੇ ਨੂੰ ਉਤਰੇ, ਬਸ ਇੱਦਾਂ ਹੀ ਉਹਨਾਂ ਨੂੰ ਬਸ ਇੱਕ ਗੇੜਾ ਦਵਾਇਆ ਜੀ ਉੱਪਰ ਨੂੰ।
ਤੁਹਾਡੀ ਜਦੋਂ ਫੋਟੋਆਂ ਵਾਇਰਲ ਹੋਈਆਂ, ਤੁਹਾਡੇ ਮਨ 'ਚ ਕੀ ਆ ਰਿਹਾ ਸੀ?
ਸਰ ਦੇਖੋ ਜੀ, ਮੈਂ ਤਾਂ ਇਹ ਅਸੀਂ ਤਾਂ ਮੁਸੀਬਤ 'ਚ ਫਸੇ ਹੋਏ ਹਾਂ ਇੱਕ ਕਿਸਮ ਦੇ। ਇਹ ਕੁਦਰਤੀ ਜਿਹੜੀ ਆਫਤ ਸਾਡੇ 'ਤੇ ਪਈ ਆ, ਲਗਭਗ ਅਸੀਂ ਇਕੱਤੀ ਤਰੀਕ ਦੇ ਅਸੀਂ ਦੋਨੋਂ ਜਾਣੇ ਲੱਗੇ ਹੋਏ ਹਾਂ। ਮੈਂ ਕਹਿੰਦਾ ਜੀ ਵੀ ਅਸੀਂ ਸਾਨੂੰ ਸੌਣ ਦਾ ਸਮਾਂ ਨਹੀਂ ਜੀ ਮਿਲਦਾ, ਸੌਣ ਦਾ ਸਮਾਂ ਨਹੀਂ ਸੀ ਮਿਲਦਾ। ਸਾਡੇ ਦਿਮਾਗ 'ਤੇ ਇੰਨਾ ਲੋਡ ਸੀਗਾ ਵੀ ਅਸੀਂ ਤਾਂ ਇੰਨੀ ਪਰੇਸ਼ਾਨੀ 'ਚ ਸੀਗੇ ਵੀ ਲੋਕਾਂ ਨੂੰ ਕਿਸੇ ਦੀ ਕਹਿ ਲਓ ਵੀ ਜਿਵੇਂ ਕਹਿੰਦੇ ਜੀ ਮਰਿਆਂ ਤੋਂ ਖਾਣੇ ਵਾਲੀ ਗੱਲ ਆ, ਵੀ ਅਸੀਂ ਤਾਂ ਮਰਨ ਕੰਢੇ ਬੈਠੇ ਹਾਂ, ਲੋਕ ਉਹਦੇ ਤੋਂ ਆਪਣੀਆਂ ਰੋਟੀਆਂ ਸੇਕ ਰਹੇ ਆ। ਜਿਹੜੇ ਸੋਸ਼ਲ ਮੀਡੀਆ 'ਤੇ ਪੇਜ ਬਣਾਉਂਦੇ ਆ, ਜਿਹੜੇ ਐਡਮਿਨ ਪੇਜਾਂ 'ਤੇ ਬੈਠੇ ਆ, ਉਹ ਫੇਕ ਨਿਊਜ਼ਾਂ ਜਿਹੜੀਆਂ ਫੈਲਾ ਰਹੇ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਬਾਈ ਜੀ ਤੁਸੀਂ ਮਾੜੀ ਮੋਟੀ ਸ਼ਰਮ ਕਰੋ, ਜਿਹੜੇ ਜਿਹੜਾ ਟਾਈਮ ਸਾਡੇ ਉੱਪਰ ਹੈ ਸਾਨੂੰ ਪਤਾ, ਸਾਨੂੰ ਦਿਨ ਰਾਤ ਨੀਂਦ ਨਹੀਂ ਜੀ ਆਉਂਦੀ। ਸਾਡੇ ਪਿੰਡ ਦਾ ਸਾਰਾ ਪਿੰਡ ਖਾਲੀ ਹੋਇਆ ਪਿਆ ਜੀ ਡਰ ਦੇ ਮਾਹੌਲ ਕਾਰਨ ਵੀ ਇਹ ਇੱਕ ਕੋਈ ਪਤਾ ਨਹੀਂ, ਕਿਉਂਕਿ ਸੰਗਤ ਨੇ ਬਹੁਤ ਜ਼ੋਰ ਲਾਇਆ ਹੋਇਆ ਜੀ, ਅਸੀਂ ਵੀ ਪੂਰਾ ਜ਼ੋਰ ਲਾਇਆ ਹੋਇਆ, ਲੱਖਾਂ ਕਰੋੜਾਂ ਦੇ ਹਿਸਾਬ ਨਾਲ ਅਸੀਂ ਥੈਲਾ ਮਿੱਟੀ ਦਾ ਭਰ ਭਰ ਕੇ ਬੰਨ੍ਹ ਦੇ ਨਾਲ ਲਾ ਤਾ, ਪਰ ਉਹਦੇ ਰਿਜ਼ਲਟ ਬਹੁਤ ਕਹਿ ਲਓ ਜੀ ਬਹੁਤ ਜ਼ਿਆਦਾ ਮਿਨੀਮਮ ਰਿਜ਼ਲਟ ਨੇ। ਦਰਿਆ ਦਾ ਪਾਣੀ ਲਗਾਤਾਰ ਪਿੰਡ ਵੱਲ ਨੂੰ ਵੱਧਦਾ ਹੀ ਆ ਰਿਹਾ, ਵੱਧਦਾ ਹੀ ਆ ਰਿਹਾ।
ਅਸੀਂ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਇਹਨੂੰ ਕਿੰਨੇ ਕੁ ਟਾਈਮ ਇਹਨੂੰ ਹੋਲਡ ਕਰਕੇ ਰੱਖ ਸਕਦੇ ਹਾਂ।
ਜਦੋਂ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਟਰੈਕਟਰ ਤੇ ਬੈਠੇ, ਤੁਹਾਨੂੰ ਇੱਥੋਂ ਦੇ ਲੋਕਲ ਕਾਂਗਰਸੀ ਦੇ ਫੋਨ ਨਹੀਂ ਆਏ ਇਹ ਕੀ ਤੂੰ ਕੀ ਕੀਤਾ ਹੈਗਾ?
ਦੇਖੋ ਜੀ, ਹੁਣ ਤੱਕ ਤਾਂ ਇਹ ਕਿਸੇ ਕੋਈ ਸਿਆਸਤ ਵਾਲੀ ਇੱਥੇ ਕੋਈ ਗੱਲ ਹੋਈ ਨਹੀਂ ਸੀਗੀ। ਕੁਛ ਆਏ ਸੀਗੇ ਲੋਕ ਪਾਰਟੀਆਂ ਤੋਂ ਆਏ ਸੀਗੇ, ਸਾਡੇ ਐਕਸ ਸੀ ਐਮ ਚੰਨੀ ਸਾਹਿਬ ਵੀ ਆਏ ਸੀਗੇ, ਸਾਡੇ ਜਿਹੜੇ ਐਮ ਪੀ ਨੇ ਜੀ ਕੰਗ ਸਾਹਿਬ ਵੀ ਆਏ ਸੀਗੇ, ਡਾਕਟਰ ਚੰਨੀ ਨੇ ਜੀ ਆਪਣੇ ਐਮ ਐਲ ਏ ਮੌਜੂਦਾ ਉਹ ਵੀ ਆਏ ਸੀਗੇ। ਉਹ ਵੀ ਆਏ ਨੇ ਜੀ, ਹਾਲਾਤ ਦੇਖ ਕੇ ਮੁੜ ਗਏ ਨੇ ਜੀ। ਬਸ ਫੋਟੋਆਂ ਫੋਟੋਆਂ ਉਹਨਾਂ ਨੇ ਖਿਚਾਈਆਂ, ਕੋਈ ਉਹਨਾਂ ਨੇ ਸਾਨੂੰ ਮਾਲੀ ਮਦਦ ਦੀ ਕੋਈ ਵੀ ਜਾਂ ਕਿਸੇ ਚੀਜ਼ ਦੀ ਜ਼ਰੂਰਤ। ਤੁਸੀਂ ਕਹੋ ਵੀ ਇਹਨਾਂ ਦਾ ਕੰਮ ਕੀ ਹੁੰਦਾ ਜੀ? ਅਫਸਰਾਂ ਦਾ ਕੰਮ ਮਤਲਬ ਇਹਨਾਂ ਨੂੰ ਸਮਝਾਉਣਾ ਕਹਿਣਾ ਹੁੰਦਾ, ਇੱਕ ਆਰਡਰ ਹੀ ਦੇਣਾ ਹੁੰਦਾ ਇਹਨਾਂ ਨੇ ਵੀ ਜੀ ਆਹ ਚੀਜ਼ਾਂ ਇੱਥੇ ਪੂਰੀਆਂ ਕਰੋ। ਕੋਈ ਮਹਿਕਮੇ ਦਾ ਬੰਦਾ ਕੋਈ ਆ, ਉਹ ਜ਼ਰੂ- ਆਉਂਦੇ ਜ਼ਰੂਰ ਆ, ਖੜ੍ਹੇ ਜਾਂਦੇ ਆ ਜੀ, ਉਹਨਾਂ ਕੋਲ ਚੀਜ਼ ਕੋਈ ਮੌਜੂਦ ਨਹੀਂ ਹੁੰਦੀ। ਤੁਸੀਂ ਹੁਣ ਦੇ ਹਾਲਾਤ ਤੁਹਾਨੂੰ ਮੈਂ ਦੱਸਾਂ, ਜ਼ੋਰ ਪਾਏ ਤੇ ਸੀਗਾ ਭਾਈ ਜੀ ਥੈਲੇ ਲਾਉਂਦਿਆਂ ਨੂੰ ਸਾਡੀ ਬੱਸ ਹੋ ਗਈ, ਸੰਗਤ ਬਹੁਤ ਆਉਂਦੀ ਆ, ਸੇਵਾ ਬਹੁਤ ਕਰਦੀ ਆ, ਪਰ ਉਹਦਾ ਸਾਨੂੰ ਫਲ ਨਹੀਂ ਕੋਈ ਵੀ ਮਿਲ ਰਿਹਾ। ਵੀ ਤੁਸੀਂ ਸਾਡੇ ਨਾਲ ਪੱਥਰ ਪੱਥਰ ਲਿਆਓ, ਪੱਥਰ ਲਾਉਣਾ ਸ਼ੁਰੂ ਕਰੋ, ਪੱਥਰਾਂ ਦਾ ਬੇਸ ਬਣਾ ਦਿਓ, ਉਹਦੇ ਉੱਪਰ ਅਸੀਂ ਬੈਗ ਲਾਈ ਜਾਂਦੇ ਹਾਂ। ਤਾਂ ਜਿਹੜੇ ਹੁਣ ਰੌਲਾ ਪਾਏ ਤੇ ਆਏ ਵੀ ਨੇ ਜੀ, ਕੱਲ੍ਹ ਨਾ ਤਾਂ ਦੋ ਪੋਪਲਾਈਨ ਆਈਆਂ ਜੀ, ਦੋਨੇ ਪੋਪਲਾਈਨਾਂ 'ਚ ਡੀਜ਼ਲ ਨਹੀਂ ਸੀਗਾ।
ਉਹ ਕਿੰਨੇ ਭੇਜੀਆਂ ਸੀਗੀਆਂ?
ਉਹ ਮਹਿਕਮੇ ਨੇ ਭੇਜੀਆਂ ਸੀ, ਉਹ ਠੇਕੇਦਾਰ ਦੀਆਂ ਮਸ਼ੀਨਾਂ ਸੀਗੀਆਂ।
ਤੇ ਐਮਐਲਏ ਇੱਥੇ ਰੋਜ਼ ਆਉਂਦੇ ਨੇ ਇੱਥੇ?
ਉਹ ਹੁਣ ਨਹੀਂ ਜੀ ਮੁੜ ਕੇ ਕੋਈ ਵੀ ਆਇਆ ਹੈਗਾ।
ਐਮ ਐਲ ਏ ਨਹੀਂ ਆਇਆ।
ਉਹ ਉਹਨਾਂ ਦੀਆਂ ਮਸ਼ੀਨਾਂ ਜਿਹੜੀਆਂ ਮਹਿਕਮੇ ਨੇ ਆਈਆਂ, ਠੇਕੇਦਾਰ ਨੇ ਭੇਜੀਆਂ। ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਉਹ ਦੋ ਦੋਨੇ ਪੋਪਲਾਈਨਾਂ ਨੇ ਕੱਲ੍ਹ ਬਾਦਲ ਸਾਹਿਬ ਦਾ ਡੀਜ਼ਲ ਪਵਾ ਕੇ ਕੰਮ ਕਰਿਆ ਜੀ।
ਅਸੀਂ ਜਦੋਂ ਤੁਹਾਡੇ ਐਮਐਲਏ ਸਾਹਿਬ ਨਾਲ ਚਰਨਜੀਤ ਸਿੰਘ ਨਾਲ ਗੱਲ ਕੀਤੀ, ਉਹ ਸਾਨੂੰ ਕਹਿੰਦੇ ਵੀ ਜਿਹੜੀ ਇੱਥੇ ਪੋਕਲੈਨਾਂ ਨੇ ਉਹ ਚਰਨਜੀਤ ਚੰਨੀ ਦੀਆਂ ਸਨ, ਐਕਸ ਸੀ ਐਮ ਜਿਹੜੇ ਹੈਗੇ ਨੇ, ਉਹਨਾਂ ਨੇ ਉਹਨਾਂ ਕਰਕੇ ਜਿਹੜਾ ਨੁਕਸਾਨ ਹੋਇਆ ਉਹਦਾ ਮਾਰ ਝੇਲ ਰਹੇ ਨੇ ਪਿੰਡ। ਉਹਨਾਂ ਨੇ ਮਾਈਨਿੰਗ ਕੀਤੀ, ਉਹਨਾਂ ਨੇ ਬੜਾ ਨੁਕਸਾਨ ਕਰ ਦਿੱਤਾ ਇਸ ਖੇਤਰ ਦੇ ਵਿੱਚ।
ਨਹੀਂ ਸਰ, ਇੱਥੇ ਮੰਨ ਲਓ ਕਿਸੇ ਸਿਆਸੀ ਪਾਰਟੀ ਨੇ ਮਾਈਨਿੰਗ ਨਹੀਂ ਕੀਤੀ, ਕੁਛ ਲੋਕਲ ਲੋਕਾਂ ਨੇ ਜ਼ਰੂਰ ਕੀਤੀ ਆ, ਮਾਈਨਿੰਗ ਹੋਈ ਆ। ਕਾਰਨ ਇਹਦਾ ਜਿਹੜਾ ਹੈਗਾ ਮਾਈਨਿੰਗ ਜ਼ਰੂਰ ਆ।
ਅੱਜ ਦੀ ਡੇਟ 'ਚ ਮਾਈਨਿੰਗ ਹੋ ਰਹੀ ਹੈ ਜੀ?
ਨਹੀਂ, ਅੱਜ ਦੀ ਡੇਟ 'ਚ ਨਹੀਂ, ਅੱਜ ਤੋਂ ਕਹਿ ਲਓ ਜੀ ਦੋ ਦੋ ਚਾਰ ਸਾਲ ਪਹਿਲਾਂ ਜਦੋਂ ਦੋ ਹਜ਼ਾਰ ਇੱਕੀ ਬਾਈ ਦੇ ਨੇੜੇ ਤੇੜੇ ਹੋਈ ਆ।
ਦੋ ਤਿੰਨ ਚਾਰ ਸਾਲ ਪਹਿਲਾਂ, ਦੋ ਹਜ਼ਾਰ ਇੱਕੀ ਬਾਈ
ਫਿਰ ਉਦੋਂ ਬਾਅਦ 'ਚ ਜਿਵੇਂ ਅਸੀਂ ਉਦੋਂ ਵੀ ਅਸੀਂ ਬਹੁਤ ਕੋਸ਼ਿਸ਼ ਕਰੀ ਸੀਗੀ ਵੀ ਇਸ ਮਾਈਨਿੰਗ ਨੂੰ ਰੋਕਿਆ ਜਾਵੇ, ਪਰ ਜਿਹੜੇ ਮਹਿਕਮੇ ਦੀ ਜਾਂ ਅਫਸਰਾਂ ਦੀ ਮਿਲੀ ਭੁਗਤ ਹੁੰਦੀ ਸੀ ਜੀ ਉਹਦੇ ਨਾਲ, ਅਤੇ ਉਹ ਫਿਰ ਜਾਣੀ ਕੰਮ ਰੁਕਿਆ ਨਹੀਂ ਜੀ ਹੈਗਾ।
ਸਾਡੇ ਨਾਲ ਕੁਲਦੀਪ ਸਿੰਘ ਨੇ, ਇਹਨਾਂ ਦੇ ਪਤਨੀ ਇੱਥੇ Sarpanch ਨੇ, ਨਾਲ ਵੀ ਗੱਲਬਾਤ ਕਰਦੇ ਆ। ਮੌਕੇ ਤੇ ਤੁਹਾਨੂੰ ਹੋਣਾ ਚਾਹੀਦਾ ਸੀਗਾ ਇੱਥੇ ਜੀ, ਤੇ ਭਾਈ ਭਾਈ ਸਾਹਿਬ ਆ ਗਏ, ਇਹਨਾਂ ਦੇ ਟਰੋਲ ਹੀ ਬਹੁਤ ਹੋ ਗਏ।
ਮੇਰਾ ਜੀ ਗਲਾ ਬਹੁਤ ਖਰਾਬ ਸੀਗਾ, ਸਿਹਤ ਬਹੁਤ ਖਰਾਬ ਮੇਰੀ ਸੀਗੀ ਮੇਰੀ, ਸੱਤ ਅੱਠ ਦਿਨ ਤਾਂ ਹੋ ਗਏ ਸੀ, ਦਿਨ ਦਾ ਦਿਨ ਰਾਤ ਲੱਗੇ ਰਹਿੰਦੇ ਸੀ। ਤਾਂ ਕਰਕੇ ਬਾਈ ਨੂੰ ਕਿਹਾ ਮੈਂ ਵੀ ਤੁਸੀਂ ਉਹ ਗੱਲ ਕਰੋ। ਹਾਂਜੀ, ਇਹੀ ਗੱਲ ਹੈ ਬਸ। ਲੋਕਾਂ ਨੂੰ ਪਤਾ ਨਹੀਂ ਕੀ ਗੱਲ ਆ, ਕਲਿੱਪਾਂ ਬਣਾ ਬਣਾ ਕੇ ਕੀ ਚਾਹੁੰਦੇ ਆ। ਅਸੀਂ ਹੜ੍ਹਨ ਕਿਨਾਰੇ ਬੈਠੇ ਹਾਂ ਤਾਂ ਵੀ ਰੋਟੀਆਂ ਸੇਕ ਰਹੇ ਆ, ਕੁਝ ਸਮਝ ਨਹੀਂ ਲੱਗ ਰਿਹਾ ਸਾਨੂੰ। ਜਿਹਨੇ ਸਾਡੀ ਮਦਦ ਕਰੀ ਆ ਉਹਨੂੰ ਇਹ ਹੁਣ ਬਦਨਾਮੀ ਦੇ ਰਹੇ ਆ। ਇਹ ਗੱਲ ਝੂਠੀ ਆ ਸਾਰੀ। ਪੈਸੇ ਦਿੱਤੇ ਆ, ਸਾਡੇ ਪਿੰਡ ਨੂੰ ਹੀ ਦਿੱਤੇ ਆ, ਪੈਸਾ ਲੱਗ ਵੀ ਬਹੁਤ ਚੁੱਕਿਆ ਸਾਡੇ ਕੋਲੋਂ। ਅਸੀਂ ਇਹ ਨਹੀਂ ਹੈ ਵੀ ਸਾਨੂੰ ਪੈਸੇ ਨਾ ਦਿੰਦੇ, ਸਾਨੂੰ ਮਦਦ ਦਿੱ- ਤੇਲ ਵੀ ਦਿੱਤਾ ਉਹਨਾਂ ਨੇ। ਪਰ ਹੋਰ ਜਿਹੜੇ ਵੀ ਆਏ ਆ, ਚੰਨੀ ਆਇਆ ਕਾਂਗਰਸ ਦਾ, ਕਿਸੇ ਨੇ ਕੁਛ ਨਹੀਂ ਕਰਿਆ। ਬਾਅਦ 'ਚ ਜਾਲ ਜੂਲ ਭੇਜੇ ਆ। ਜਾਣੀ ਕਿ ਜਿਹੜਾ ਮੌਜੂਦਾ ਐਮ ਐਲ ਏ ਆ, ਉਹਨੇ ਤਾਂ ਇੱਕ ਪਾਣੀ ਦਾ ਹੀ ਬੋਤਲ ਨਹੀਂ ਦਿੱਤੀ।
ਉਹ ਤੇ ਕਹਿ ਰਿਹਾ ਮੈਂ ਲੱਗਿਆ ਹੋਇਆ ਇੱਥੇ, ਇੱਥੇ ਕਈਆਂ ਕਈਆਂ ਮੈਂ ਚਲਾ ਰਿਹਾ ਇੱਥੇ ਸਾਰਾ ਕਿੰਨਾ।
ਨਹੀਂ ਜੀ, ਕਈ ਇੱਕ ਟੱਕ ਮਾਰ ਕੇ ਕੀ ਕਰੂਗਾ ਦੱਸੋ, ਇੱਕ ਟੱਕ ਨਾਲ?
ਉਹ ਤੇ ਕਹਿ ਰਿਹਾ ਚੰਨੀ ਇੱਕ ਦੋ ਟੱਕ ਮਾਰ ਕੇ ਭੱਜ ਜਾਂਦੇ ਨੇ।
ਉਹਨਾਂ ਦਾ ਕੰਮ ਇਹੀ, ਇੱਕ ਦੂਏ ਨੂੰ ਉਹ ਥੈਲੇ ਚੱਕ ਕੇ ਭੱਜ ਜਾਂਦਾ, ਉਹ ਦੋ ਕਹੀਆਂ ਮਾਰ ਕੇ ਭੱਜ ਜਾਂਦਾ। ਇੱਕ ਦੂਏ ਨਾਲ ਇੱਦਾਂ ਕੰਮ ਕੀ ਫਾਇਦਾ?
ਚੰਨੀ ਸਾਹਿਬ, ਅਸੀਂ ਵੀਡੀਓ ਦੇਖੀ, ਚੰਨੀ ਸਾਹਿਬ ਨੇ ਜਿਹੜੇ ਪੈਸੇ ਵੰਡੇ ਹੈਗੇ ਨੇ, ਉਹ ਇੱਧਰ ਵੰਡੇ ਨੇ ਕਿਧਰ ਹੋਰ ਵੰਡੇ ਨੇ?
ਨਹੀਂ, ਪੈਸੇ ਸਾਡੇ ਏਰੀਏ 'ਚ ਨਹੀਂ ਦਿੱਤੇ ਹੈਗੇ, ਸਾਨੂੰ ਜਾਲ ਭੇਜੇ ਸੀ ਜ਼ਰੂਰ ਟਰਾਲੀ 'ਚ, ਉਹ ਵੀ ਪਰਸੋਂ ਆਇਆ ਰਾਤ ਨੂੰ। ਹਾਂ, ਉਹ ਨਹੀਂ ਸਾਨੂੰ ਪਤਾ ਵੀ ਕਿੰਨੇ ਦੇ ਆਏ ਕਿੰਨੇ ਦੇ ਨਹੀਂ, ਪਰ ਜਾਲ ਜ਼ਰੂਰ ਭੇਜੇ ਸੀ। ਅਸੀਂ ਜਾਲਾਂ ਦੀ ਮੰਗ ਕਰੀ ਸੀ, ਜਾਲ ਭੇਜਤੇ ਸਾਨੂੰ।
ਜੇ ਬੰਨ ਟੁੱਟਦਾ ਹੈ, ਸਾਰਿਆਂ ਨਾਲੋਂ ਪਹਿਲਾਂ ਨੁਕਸਾਨ ਕਿਹੜੇ ਪਿੰਡ ਨੂੰ ਹੋਵੇਗਾ?
ਸਾਡੇ ਪਿੰਡ ਦਾ ਹੀ ਨੁਕਸਾਨ ਹੋਣਾ ਜੀ।
ਤੁਹਾਡਾ ਪਿੰਡ ਕਿੰਨਾ ਦੂਰ ਪੈ ਜਾਂਦਾ ਹੈ ਬੰਨ ਤੋਂ?
ਬਸ ਦਸ ਕੁ ਕਿੱਲਿਆਂ ਦੇ ਫਰਕ ਤੇ ਆ, ਪੰਦਰਾਂ ਤੇ ਜੀ। ਉਹਦੇ ਬਾਅਦ ਸ਼ੇਰਗੜ੍ਹ, ਬਾਬਾ ਫਲਾਹੀ, ਕੱਚਾ ਮਾਛੀਵਾੜਾ, ਪੱਕਾ, ਉੱਧਰ ਸਾਰਾ ਲੁਧਿਆਣੇ ਤੱਕ ਜਾਊਗਾ ਜੀ।
ਅੱਜ ਦੀ ਤਰੀਕ ਦੇ ਵਿੱਚ ਬੰਨ ਦੀ ਸਥਿਤੀ ਕੀ ਹੈਗੀ? ਕੀ ਅੰਡਰ ਕੰਟਰੋਲ ਹੈਗੀ ਹੈ?
ਨਹੀਂ, ਅੰਡਰ ਕੰਟਰੋਲ ਤਾਂ ਨਹੀਂ ਹੈਗਾ ਜੀ ਬੰਨ, ਹੁਣ ਵੀ ਸਥਿਤੀ ਤਾਂ ਬਹੁਤ ਖਰਾਬ ਆ। ਵੈਸੇ ਲੱਗੇ ਹੋਏ ਬੰਦੇ ਕੰਮ ਕਰਨ, ਫਿਰ ਵੀ ਰੁਕ ਨਹੀਂ ਰਿਹਾ। ਅੱਠ ਦਿਨਾਂ ਦੀ ਮਿਹਨਤ ਇੱਕ ਮਿੰਟ 'ਚ ਲੈ ਜਾਂਦਾ ਜੇ ਆਉਂਦਾ ਘੁੰਮ ਘੁੰਮ ਪਾਣੀ, ਸਪੀਡ ਬਹੁਤ ਆ ਪਾਣੀ ਦੀ ਜੀ।
ਲੋਕਾਂ ਨੂੰ ਖਾਸ ਤੌਰ ਤੇ ਦਿੱਕਤ ਕੀ ਆ ਰਹੀ ਹੈਗੀ ਹੈ? ਬੰਨ ਬੰਨਣ ਵੇਲੇ ਟਰੈਕਟਰ, ਟਰਾਲੀਆਂ ਜਾਂ ਮੈਨ ਪਾਵਰ ਜਿਹੜੀ ਲੱਗੀ ਹੋਈ ਹੈ, ਲੋਕ ਆਪਣੇ ਮੁਹਾ- ਆਪ ਮੁਹਾਰੇ ਲੱਗੇ ਹੋਏ ਨੇ। ਅਸੀਂ ਵੇਖਿਆ ਬੇਲਾ ਟਾਊਨ ਤੋਂ ਲੈ ਕੇ ਇੱਥੇ ਤੱਕ ਟਰਾਲੀਆਂ ਟਰਾਲੀਆਂ ਲੋਕ ਆਪ ਲੱਗੇ ਹੋਏ ਨੇ। ਵੱਡੀ ਚੁਣੌਤੀ ਕੀ ਹੈ ਲੋਕਾਂ ਵਾਸਤੇ?
ਵੱਡੀ ਚੁਣੌਤੀ ਜੀ ਲੋਕਾਂ ਵਾਸਤੇ ਇਹੀ ਆ, ਬਸ ਸਰਕਾਰ ਨਹੀਂ ਕੁਛ ਕਰ ਰਹੀ, ਲੋਕ ਹੀ ਕਰ ਰਹੇ ਆ। ਥੈਲੇ ਪੱਥਰ ਆਉਣਾ ਚਾਹੀਦਾ ਸੀਗਾ ਜੀ, ਪੱਥਰ ਨਹੀਂ ਲੱਗ ਰਿਹਾ। ਚੁਣੌਤੀ ਲੋਕਾਂ ਨੂੰ ਆਪੇ ਆ, ਪੱਥਰ ਨਹੀਂ ਲੱਗ ਰਿਹਾ। ਥੈਲਾ ਕਿੰਨਾ ਕੁ ਲੈ ਕੇ ਆਉਣਗੇ ਲੋਕ? ਬਹੁਤ ਲੱਗੇ ਹੋਏ, ਸਭ ਪਿੰਡਾਂ 'ਚ ਥੈਲੇ ਭਰਾ ਰਹੇ ਆ। Sarpanch ਜਿੰਨੇ ਵੀ ਆ, ਪਰ ਪਿੰਡਾਂ 'ਚ ਕੋਲੋਂ ਖਰਚਾ ਕਰ ਰਹੇ ਆ, ਹੋਰ Sarpanch ਵੀ ਲੰਗਰ ਲੈ ਕੇ ਆ ਰਹੇ ਆ। ਯਾਨੀ ਕਿ ਸਰਕਾਰ ਦੇ ਜੂੰ ਨਹੀਂ ਸਰਕੀ ਬਿਲਕੁਲ ਵੀ।
ਡੀਸੀ ਇੱਥੇ ਆਏ ਨਹੀਂ? ਡੀਸੀ ਦਾ ਤੇ ਏਰੀਆ ਹੈਗਾ ਇੱਥੇ ਡੀਸੀ।
ਡੀਸੀ ਆਏ ਜ਼ਰੂਰ ਆ ਜੀ, ਆਏ ਆ, ਬਸ ਗੱਲਾਂ ਕਰਕੇ ਮੁੜ ਜਾਂਦੇ ਆ। ਸਾਨੂੰ ਕੀ ਪਤਾ ਲੱਗਦਾ ਕੀ ਕਹਿੰਦੇ ਆ। ਯਾਨੀ ਕਿ ਪਹਿਲੇ ਦਿਨ ਹੈਡਰ ਆਇਆ, ਉਹ ਵੀ ਸਰਕਾਰ ਦਾ ਹੀ ਸੀ, ਉਹ 'ਚ ਵੀ ਤੇਲ ਮੁੱਕ ਗਿਆ ਆਉਂਦੇ ਆਉਂਦੇ ਦਾ, ਅਸੀਂ ਤੇਲ ਪਾ ਕੇ ਉਹਨੂੰ ਲੈ ਕੇ ਆਏ ਸਿਰੇ।
ਅੱਛਾ, ਤੇਲ ਵੀ ਤੁਸੀਂ ਪਵਾਇਆ?
ਜਿੰਨੀਆਂ ਜਿੰਨੀਆਂ ਵੀ ਸਰ ਕਹਿ ਲਓ ਤੁਸੀਂ ਮੰਨ ਲਓ,
ਅਸੀਂ ਪਾਉਂਦੇ ਆ ਜੀ। ਜਿੰਨੀਆਂ ਵੀ ਪ੍ਰਸ਼ਾਸਨ ਚੀਜ਼ ਦਿੰਦਾ, ਜੇ ਸੀ ਬੀ ਜਾਂ ਕੁਛ ਵੀ, ਟਰੈਕਟਰ ਤਾਂ ਚਲੋ ਭੈਣ ਭਾਈਆਂ ਦਾ ਹੀ ਆ ਪਿੰਡਾਂ ਵਾਲਿਆਂ ਦੇ ਆਲੇ ਦੁਆਲੇ ਤੇ, ਜੇ ਜੇ ਸੀ ਬੀ ਹੈਡਰ ਭੇਜਦੇ ਆ, ਉਹ 'ਚ ਵੀ ਤੇਲ ਆ ਕੇ ਘੰਟਾ ਕੁ ਲਾਉਂਦੇ ਆ, ਮੁੱਕ ਜਾਂਦਾ। ਡਰਾਈਵਰ ਪਹਿਲਾਂ ਕਹਿੰਦਾ ਤੇਲ ਦਾ ਹੀਲਾ ਕਰ ਦਿਓ ਜੀ ਮੇਰਾ। ਫਿਰ ਅਸੀਂ ਪੁੱਛੀ ਤਾਂ ਉੱਥੋਂ ਨਹੀਂ ਪਾ ਕੇ ਆਏ, ਕਹਿੰਦਾ ਕਿ ਉੱਥੇ ਕਿੱਥੇ ਤੇਲ ਜੀ, ਆ ਗਏ ਉਰੇ ਇਹੀ ਬਹੁਤ ਆ, ਬਸ ਐਂ ਕਹਿ ਕੇ ਸਾਰ ਦਿੰਦੇ ਆ।
ਤੁਸੀਂ ਤਾਂ ਜੀ ਅਹ, ਜਿਹੜਾ ਹੁਣ ਪਰਨਾ ਬੰਨਿਆ ਹੈਗਾ, ਲੋਕ ਇੱਥੋਂ ਅੰਦਾਜ਼ਾ ਲਾ ਦੇਣ ਲਾ ਲੈਣਗੇ ਕਿ ਅਕਾਲੀ ਬਣ ਗਏ।
ਪਤਾ ਨਹੀਂ ਜੀ ਲੋਕਾਂ ਨੂੰ ਰੰਗ ਦੇ ਨਾਲ ਇਹ ਚੀਜ਼ਾਂ ਦਾ ਮੈਨੂੰ ਵੈਸੇ ਕੋਈ ਫਰਕ ਨਹੀਂ ਪੈਂਦਾ। ਮੈਂ ਵੈਸੇ ਤੁਹਾਨੂੰ ਸਹੀ ਦੱਸਾਂ, ਅਸੀਂ ਹੁਣ ਤੱਕ ਆਪਾਂ ਤਾਂ ਮਤਲਬ ਇਹੀ ਦੇਖਦੇ ਹਾਂ ਵੀ ਕੰਮ ਹੋਣੇ ਚਾਹੀਦੇ ਆ ਜੀ ਪਿੰਡ 'ਚ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਅਕਾਲੀਆਂ ਦੇ ਨਾਲ ਚੱਲਣਾ ਜਾਂ ਕਾਂਗਰਸ ਦੇ ਨਾਲ ਚੱਲਣਾ, ਜਿਹੜਾ ਸਾਡੇ ਨਾਲ ਸਹਿਯੋਗ ਕਰਦਾ, ਸਾਡੇ ਪਿੰਡ ਨੂੰ ਬਚਾ ਰਿਹਾ। ਹੁਣ ਤੁਸੀਂ ਲਾ ਲਓ ਵੀ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਜੀ, ਸਮਾਨ ਲੈ ਕੇ ਆ ਰਹੀਆਂ, ਮਿੱਟੀ ਲੈ ਕੇ ਆ ਰਹੀਆਂ, ਥੈਲੇ ਲੈ ਕੇ ਆ ਰਹੀਆਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਜੇ ਉਹਨਾਂ ਨੇ ਸਾਡਾ ਸਾਥ ਦਿੱਤਾ ਸੀ ਤਾਂ ਉਰੇ ਬੈਠੇ ਹਾਂ, ਜੇ ਅਸੀਂ ਸਰਕਾਰ ਜਾਂ ਪ੍ਰਸ਼ਾਸਨ ਦੇ ਸਿਰ 'ਤੇ ਹੁੰਦੇ ਫਿਰ ਅਸੀਂ ਹੁਣ ਨੂੰ ਕਦੇ ਰੁੜ ਗਏ ਹੁੰਦੇ ਜੀ।
ਤੁਹਾਡਾ ਜਿਵੇਂ ਜਿਹੜਾ ਆ ਪਿੰਡ ਹੈਗਾ, ਬਿਲਕੁਲ ਜਿਹੜਾ ਬੰਨ ਦੇ ਨੇੜੇ ਹੈਗਾ, ਸਾਰਿਆਂ ਨਾਲੋਂ ਪਹਿਲੀ ਮਾਰ ਤੁਹਾਨੂੰ ਪਏਗੀ। ਉਹਦੇ ਵਿੱਚ ਤੁਸੀਂ ਤਿਆਰੀ ਕੀਤੀ ਹੈ ਵੀ ਜੇ ਇੱਥੇ ਕੋਈ ਇੱਦਾਂ ਦੀ ਸਿਚੁਏਸ਼ਨ ਬਣਦੀ ਹੈ, ਤੁਸੀਂ ਸਮਾਨ ਇੱਥੋਂ ਘਰ ਖਾਲੀ ਕਰ ਦਿੱਤੇ ਹੈਗੇ ਨੇ?
ਹਾਂਜੀ, ਜਿਵੇਂ ਇਕੱਤੀ ਤਰੀਕ ਤੋਂ ਜੀ ਪੈਨਿਕ ਦਾ ਮਾਹੌਲ ਆ ਜੀ ਪੂਰਾ। ਇਕੱਤੀ ਤਰੀਕ ਤੋਂ ਜਿੱਦਣ ਤੋਂ ਠੋਕਰ ਡਿੱਗਣੀ ਸ਼ੁਰੂ ਹੋਈ ਆ, ਕਿਉਂਕਿ ਉਹ ਠੋਕਰ ਦਾ ਜਿਹੜਾ ਮਤਲਬ ਹਾਲਤ ਪਿਛਲੇ ਚਾਰ ਪੰਜ ਸਾਲ ਤੋਂ ਤੁਸੀਂ ਕਹਿ ਲਓ ਮਾੜੀ ਸੀ। ਜਦੋਂ ਵੀ ਪਿਛਲੇ ਸਾਲਾਂ 'ਚ ਪਾਣੀ ਆਉਂਦਾ ਸੀ ਨਾ, ਉਹਦੇ ਥੋੜ੍ਹੇ ਥੋੜ੍ਹੇ ਪੱਥਰ ਗਿਰਦੇ ਰਹਿੰਦੇ ਸੀ, ਜਿਹਦੇ ਬਾਬਤ ਅਸੀਂ ਹਰੇਕ ਵਾਰ ਪੰਚਾਇਤ ਦੇ ਥਰੂ ਮਤਾ ਪਾ ਕੇ ਬੀ ਡੀ ਓ ਸਾਹਿਬ ਨੂੰ, ਬੀ ਡੀ ਓ ਸਾਹਿਬ ਤੋਂ ਗਾਹਾਂ ਡੀ ਸੀ ਸਾਹਿਬ ਨੂੰ ਭੇਜਿਆ ਜਾਂਦਾ ਸੀ, ਪਰ ਪ੍ਰਸ਼ਾਸਨ ਨੇ ਉਹਦੇ 'ਤੇ ਗੌਰ ਨਹੀਂ ਜੀ ਕਰਿਆ। ਜੇ ਬੰਦੇ ਇਹਨਾਂ ਦੇ ਆਏ ਨੇ, ਉਹਨਾਂ ਨੇ ਕੰਮ ਕਰਿਆ, ਤਾਂ ਰੋਪੜ ਵਾਲੀ ਸਾਈਡ ਨੂੰ ਖੇਤਾਂ ਦੇ ਨਾਲ ਨਾਲ ਪੱਥਰ ਚਿਣ ਗਏ, ਉਹ ਵੀ ਰੇਤੇ ਦੇ ਉੱਪਰ। ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਤੁਸੀਂ ਕੰਮ ਹੈ, ਉਹ ਕਹਿੰਦੇ ਜੀ ਜੋ ਸਾਨੂੰ ਮਹਿਕਮਾ ਕਹਿੰਦਾ ਅਸੀਂ ਤਾਂ ਉਹ ਕਰਦੇ ਹਾਂ। ਉਹ ਸਾਡੇ ਕਹੇ 'ਤੇ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜੋ ਪੱਥਰ ਲਾਇਆ ਉਹ ਪਹਿਲੇ ਪਾਣੀ ਦੇ ਨਾਲ ਹੀ ਸਾਰਾ ਡਿੱਗ ਗਿਆ ਜਿੰਨਾ ਉਹਨਾਂ ਨੇ ਲਾਇਆ ਸੀਗਾ। ਫਿਰ ਉਹ ਪਰ ਜਿਹੜਾ ਮੇਨ ਮੁੱਦਾ ਠੋਕਰ ਦਾ ਸੀਗਾ, ਜਿਹਨੇ ਸਾਰੇ ਪਿੰਡ ਨੂੰ ਬਚਾ ਕੇ ਪਾਣੀ ਦਾ ਵਹਾਅ ਮੋੜਨਾ ਸੀਗਾ ਅੰਦਰ ਨੂੰ, ਉਹ ਠੋਕਰ ਹੀ ਟੁੱਟ ਗਈ। ਉਦੋਂ ਤੋਂ ਸਾਰੇ ਪਿੰਡ 'ਚ ਅਸੀਂ ਤਾਂ ਫਿਰ ਵੈਸੇ ਅਸੀਂ ਖੁਦ ਹੀ ਕਹਿਤਾ ਸੀਗਾ ਵੀ ਭਾਈ ਆਪਣਾ ਆਪਣਾ ਬਚਾਅ ਕਰ ਲਓ ਵੀ ਇੱਥੇ ਮੌਕੇ 'ਤੇ, ਕਿਉਂਕਿ ਉਸ ਟਾਈਮ ਸਾਨੂੰ ਸੰਸਦ ਦਾ ਸਹਿਯੋਗ ਵੀ ਨਹੀਂ ਸੀਗਾ, ਅਸੀਂ ਪਿੰਡ ਦੇ ਹੀ ਪੰਜ ਦਸ ਬੰਦੇ ਲੱਗੇ ਹੋਏ ਸੀਗੇ। ਪਿਛਲੇ ਸਾਲਾਂ 'ਚ ਵੀ ਅਸੀਂ ਇਹੀ ਕੰਮ ਕਰਦੇ ਹੁੰਦੇ ਸੀ, ਜਦੋਂ ਕਦੇ ਦਿੱਕਤ ਆਉਂਦੀ ਸੀ ਅਸੀਂ ਦਰੱਖਤ ਨਾਲ ਟਾਹਣੀਆਂ ਟੂਹਣੀਆਂ ਵੱਢ ਕੇ ਲਾ ਲੈਂਦੇ ਸੀ ਅਤੇ ਚਲੋ ਬਚਾਅ ਹੋ ਜਾਇਆ ਕਰਦਾ ਸੀ। ਪਰ ਇਸ ਵਾਰੀ ਥੋੜ੍ਹਾ ਜਿਹਾ ਕੰਮ ਜ ਨੁਕਸਾਨ ਜ਼ਿਆਦਾ ਹੋ ਗਿਆ। ਬਾਕੀ ਇੱਕ ਤੁਸੀਂ ਕਿਹਾ ਵੀ ਉੱਦਣ ਜਿੱਦਣ ਬਾਦਲ ਸਾਹਿਬ ਆਵੇ ਤੁਸੀਂ ਨਹੀਂ ਆਏ, ਤੁਸੀਂ ਉਹ ਫੋਟੋ 'ਚ ਦੇਖ ਸਕਦੇ ਹੋ, ਮੇਰੇ ਨਾਲ ਹੀ ਖੜ੍ਹਾ ਜੀ, ਮੇਰੇ ਬੈਕ ਸਾਈਡ 'ਤੇ ਹੀ ਖੜ੍ਹਾ ਸੀ, ਇਹ ਮੇਰੇ ਨਾਲ ਹੀ ਸੀਗਾ। ਮੈਂ ਫੜ ਕੇ ਪੈਸੇ ਇਹਨੂੰ ਮੈਂ ਜਦੇ ਇਹਨੂੰ ਦੇ ਦਿੱਤੇ ਸੀਗੇ ਜੀ।
ਇਹ ਗੱਲ ਮੈਂ ਤਾਂ ਸਵਾਲ ਕੀਤਾ ਨਾ ਤੁਹਾਨੂੰ, ਕਿਉਂਕਿ ਇਹ ਮੂਹਰੇ ਹੋ ਗਏ, ਇਹ ਮੁੜ ਕੇ ਇਹਨਾਂ ਤੋਂ ਜਦੋਂ ਪੈਸੇ ਲੈਂਦੇ ਦੀ ਵੀਡੀਓ ਆ ਗਈ, ਉਦੋਂ ਬਾਅਦ ਇਹ ਵਿੱਚ ਜਿਹੜੇ ਦੀ ਜਿਹੜੀ ਦੁਬਾਰਾ ਜਿਹੜੀ ਫੋਟੋਆਂ ਆਈਆਂ, ਉਹਦੇ ਵਿੱਚ ਕਿਸੇ ਗੱਡੀ ਦੇ ਵਿੱਚ ਬੈਠੇ ਹੋਏ ਨੇ ਜਾਂ ਟਰੈਕਟਰ ਦੇ ਵਿੱਚ ਬੈਠੇ ਹੋਏ ਨੇ ਬਾਦਲ, ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ। ਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਸਵਾਲ ਖੜੇ ਹੋ ਗਏ ਕਿ ਉਹ ਤਾਂ ਵੀ ਪੈਸੇ ਜਿੰਨਾ ਇੰਨਾ ਕਮਾਇਆ ਹੈਗਾ, ਜਿਹਨੇ ਦੇ ਵੀ ਦਿੱਤਾ ਤੇ ਕਿਹੜੀ ਆਖਰ ਹੈਗੀ ਹੈਗੀ।
ਇਹ ਚਲੋ ਕਮਾਉਂਦੀ ਤਾਂ ਜੀ ਦੁਨੀਆ ਹੀ ਆ, ਪਰ ਦੇਣ ਵਾਸਤੇ ਜਿਗਰਾ ਚਾਹੀਦਾ। ਹੁਣ ਪੈਸਾ ਜੇ ਆਪਾਂ ਦੇਖੀਏ ਕਿਹਦੇ ਕੋਲ ਪੈਸਾ ਕਿਹਦੇ ਕੋਲ ਨਹੀਂ ਹੈਗਾ, ਪਰ ਹੁਣ ਰੁਪਈਆ ਦੇਣ ਦੀ ਹਿੰਮਤ ਵੀ ਕਿਸੇ ਦੇ ਦਿਲ ਵੀ ਜਿਗਰਾ ਵੀ ਹੋਣਾ ਚਾਹੀਦਾ। ਪਰ ਮੈਂ ਅਸੀਂ ਮੰਨ ਗਏ ਜੀ, ਅੱਗੇ ਤਾਂ ਲੋਕਾਂ ਤੋਂ ਸੁਣਦੇ ਹੀ ਹੁੰਦੇ ਸੀ ਬਾਦਲ ਏਰੀਆ ਵੱਲ ਕੁਛ ਬੰਦਿਆਂ ਨਾਲ ਸਾਡੀ ਗੱਲਬਾਤ ਹੁੰਦੀ ਸੀਗੀ ਉੱਧਰ ਜਦੋਂ ਅਸੀਂ ਜਾਂਦੇ ਸੀ, ਅਸੀਂ ਏਰੀਆ ਦੇਖ ਕੇ ਵੀ ਯਾਰ ਇੰਨੀ ਡਿਵੈਲਪਮੈਂਟ ਕਿੱਦਾਂ ਹੋਈ, ਕਿਵੇਂ ਹੋਈ, ਸਾਨੂੰ ਉੱਥੇ ਲੋਕ ਦੱਸਦੇ ਹੁੰਦੇ ਸੀ। ਉਹ ਕਹਿੰਦੇ ਬਾਈ ਸਾਡੇ ਤਾਂ ਨਾ ਤੂੜੀ ਵਾਲੇ ਕੁੱਪਾਂ ਨੂੰ ਪੱਕੀਆਂ ਸੜਕਾਂ ਜਾਂਦੀਆਂ ਨੇ, ਜਦ ਕਿ ਅਸੀਂ ਆਪਣੇ ਪਿੰਡ ਨੂੰ ਡੇਢ ਕਿਲੋਮੀਟਰ ਦੇ ਟੋਟੇ ਨੂੰ ਅਸੀਂ ਤੀਹ ਪੈਂਤੀ ਸਾਲਾਂ ਤੋਂ ਸਰਕਾਰ ਦੀਆਂ ਮਿੰਨਤਾਂ ਕਰਦੇ ਮਰ ਗਏ, ਸਾਤੋਂ ਉਹ ਨਹੀਂ ਸੀ ਬਣਦਾ। ਜਦੋਂ ਸਾਡੇ ਪਿਛਲੇ ਚੰਨੀ ਸਾਹਿਬ ਬਣੇ ਮੁੱਖ ਮੰਤਰੀ ਜੀ, ਤਾਂ ਉਹ ਤਿੰਨ ਮਹੀਨੇ 'ਚ ਸਾਨੂੰ ਉਹ ਤਾਂ ਸੜਕ ਪੱਕੀ ਮਿਲੀ ਹੈ ਜੀ। ਵੀ ਸਾਨੂੰ ਅਸੀਂ ਅੱਜ ਤੱਕ ਸੁਣਿਆ ਜਾਂ ਉਹਨਾਂ ਬੰਦਿਆਂ ਤੋਂ ਸੁਣਿਆ ਹੀ ਸੀਗਾ ਵੀ ਜਿੱਥੇ ਬਾਦਲ ਸਾਹਿਬ ਜਾਂਦੇ ਆ ਵੀ ਦਿਲ ਖੋਲ੍ਹ ਕੇ ਕੰਮ ਕਰਦੇ ਆ, ਵੀ ਉਹ ਕਿਸੇ ਕਸਰ ਕਿਸੇ ਦੀ ਕੋਈ ਘਾਟ ਨਹੀਂ ਜੀ ਆਉਣ ਦਿੰਦੇ।
ਤੁਹਾਡੀ ਗੱਲਾਂ ਤਾਂ ਲੋਕ ਹਿਸਾਬ ਲਾ ਲੈਣਗੇ ਤਾਂ ਸੁਖਬੀਰ ਸਿੰਘ ਬਾਦਲ ਦੇ ਬੰਦੇ ਨੇ।
ਨਹੀਂ ਚਲੋ ਹਿਸਾਬ ਹੁਣ ਜੋ ਮੈਂ ਹੁਣ ਤੁਸੀਂ ਕਹਿ ਲਓ ਜੀ, ਚਾਹੇ ਅਸੀਂ ਉਹਨਾਂ ਦੇ ਹੀ ਹਾਂ, ਹੁਣ ਕਹਿ ਦੇਣ ਲੋਕ ਜੀ ਤੁਸੀਂ ਬਣਾ ਹੀ ਦਿੱਤਾ ਤਾਂ ਅਸੀਂ ਉਹਨਾਂ ਦੇ ਵੀ ਬਣ ਜਾਂਗੇ। ਪਰ ਇਹ ਗੱਲ ਹੈ ਵੀ ਜਿਸ ਦਿਨ ਦੀ ਉਹ ਉਹ ਪੁਆਇੰਟ ਲੋਕਾਂ ਨੇ ਚੱਕਿਆ ਉਹ ਬਿਲਕੁਲ ਗਲਤ ਆ ਜੀ।
ਅੱਜ ਤੋਂ ਪਹਿਲਾਂ ਉਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਉਸੇ ਦਿਨ ਸਾਨੂੰ ਉਹਨਾਂ ਦਾ ਫੋਨ ਆਇਆ ਵੀ ਅਸੀਂ ਤੁਹਾਡੇ ਇੱਥੇ ਇਲਾਕੇ 'ਚ ਆ ਰਹੇ ਹਾਂ, ਤੁਹਾਡਾ ਜਾਇਜ਼ਾ ਲੈਣ ਆ ਰਹੇ ਹਾਂ। ਅਸੀਂ ਕਿਹਾ ਜੀ ਆ ਜਾਓ, ਜੀ ਆਇਆਂ ਨੂੰ। ਅਸੀਂ ਸੋਚਿਆ ਵੀ ਜਿਵੇਂ ਬਾਕੀ ਆਉਂਦੇ ਨੇ ਫੋਟੋਆਂ ਖਿਚਾ ਕੇ ਮੁੜ ਜਾਂਦੇ, ਇਹ ਵੀ ਮੁੜ ਜਾਣਗੇ, ਕੋਈ ਗੱਲ ਨਹੀਂ।
ਹੁਣ ਜੇ ਕੋਈ ਲੀਡਰ ਹੁੰਦਾ, ਤੁਹਾਡੇ ਮਨ 'ਚ ਡਰ ਹੋਊਗਾ, ਯਾਰ ਮੈਂ ਹੁਣ ਅੱਗੇ ਨਹੀਂ ਹੋਣਾ?
ਬਿਲਕੁਲ ਜੀ, ਮੈਂ ਹੁਣ ਵੀ ਕੱਲ੍ਹ ਵਾਲੀ ਸਾਹਿਬ ਵੀ ਆਏ ਸੀਗੇ ਤਾਂ ਮੇਰੇ ਕੋਲ, ਮੈਂ ਕਿਹਾ ਜੀ ਵੀ ਆਹ ਹੱਥ ਬੰਨੇ ਵੀ ਆਪਾਂ ਨਹੀਂ ਜੀ ਜਾਣਾ, ਜੋ ਉਹਨਾਂ ਨੇ ਮਦਦ ਕਰਨੀ ਹੈ ਜਿਹੜੇ ਉਹਨਾਂ ਦੇ ਕੋਈ ਬੰਦੇ ਉਹਨਾਂ ਨੂੰ ਦੇ ਜਾਣ। ਕਿਉਂਕਿ ਆਏਂ ਆ ਜੀ ਵੀ ਦੇਖੋ ਇਸ ਸਮੇਂ ਚਲੋ ਅੱਗੇ ਪਿੱਛੇ ਕੋਈ ਬੰਦਾ ਕਰ ਲੈਂਦਾ, ਕੋਈ ਗੱਲ ਨਹੀਂ ਸੀਗੀ, ਕਿਉਂਕਿ ਸਿਆਸਤ 'ਚ ਬਹੁਤ ਕੁਛ ਲੋਕ ਕਰਦੇ ਨੇ, ਪਰ ਇਹ ਜਿਹੜਾ ਆਹ ਸਮਾਂ ਸੀ ਨਾ, ਇਹ ਬਹੁਤ ਗਲਤ ਸੀਗਾ।
ਤੁਹਾਡਾ ਜਦੋਂ ਫੋਟੋ ਵਾਇਰਲ ਹੋਈ, ਸਾਰਿਆਂ ਨਾਲੋਂ ਪਹਿਲਾਂ ਫੋਨ ਕਿਹਦਾ ਆਇਆ ਤੁਹਾਨੂੰ?
ਮੈਨੂੰ ਤਾਂ ਜੀ ਜਦੋਂ ਅਸੀਂ ਇੱਥੋਂ ਕੰਮ ਕਰਕੇ ਗਏ, ਮਤਲਬ ਸਵੇਰੇ ਤਿੰਨ ਕੁ ਵਜੇ ਤੱਕ ਅਸੀਂ ਉਰੇ, ਜਦ ਸਾਨੂੰ ਲੱਗਿਆ ਵਾ ਵੀ ਸਥਿਤੀ ਥੋੜ੍ਹੀ ਕੰਟਰੋਲ ਆ, ਜਿਹੜੇ ਬੰਦੇ ਹੁਣ ਜਿਵੇਂ ਤਿੰਨ ਚਾਰ ਦਿਨ ਦੀ ਥਕਾਵਟ ਜਿਹੀ ਹੋਈ ਹੁੰਦੀ ਵੀ ਚਲੋ ਘੰਟਾ ਖੰਡ ਆਰਾਮ ਕਰ ਲਈਏ, ਸਵੇਰ ਤੋਂ ਸੰਗਤ ਨੇ ਦੁਬਾਰੇ ਆਉਣਾ ਹੁੰਦਾ। ਜਦੋਂ ਮੈਂ ਘਰੇ ਗਿਆ ਜਾ ਕੇ ਮੈਂ ਫੋਨ ਚਾਰਜ ਲਾਇਆ, ਬੰਦ ਹੋ ਗਿਆ ਸੀਗਾ, ਅਤੇ ਫੋਨ ਚਾਰਜ ਲਾਇਆ ਤਾਂ ਮੈਨੂੰ ਨਾਲ ਦੀ ਨਾਲ ਮੈਸੇਜ ਆ ਗਏ ਸਾਰਿਆਂ ਦੇ ਵੀ ਆ ਬਾਈ ਆਹ ਫੋਟੋ ਆ ਗਈ ਫੋਟੋ। ਮੈਂ ਵੀ ਕਾਫੀ ਮੇਰੇ ਦਿਮਾਗ 'ਤੇ ਵੀ ਮੈਂ ਕਿਹਾ ਯਾਰ ਵੀ ਆਹ ਕਿੱਧਰ ਨੂੰ ਕੰਮ ਚੱਲ ਪਿਆ, ਵੀ ਅਸੀਂ ਤਾਂ ਮਰਨ ਕਿਨਾਰੇ ਬੈਠੇ ਹਾਂ, ਕਿਉਂਕਿ ਦੇਖੋ ਜੀ ਇੱਥੇ ਸਾਰਾ ਗਰੀਬ ਤਬਕਾ ਹੀ ਬੈਠਾ। ਜੇ ਪਾਣੀ ਆਉਂਦਾ, ਚਲੋ ਫਸਲਾਂ ਦਾ ਜਾਂ ਖੇਤਾਂ ਦਾ ਜਿਹੜਾ ਨੁਕਸਾਨ ਆ ਉਹ ਬੰਦਾ ਝੱਲ ਸਕਦਾ, ਉਹ ਛੇ ਮਹੀਨੇ ਬਾਅਦ ਆਪਣੀ ਫਸਲ ਆਪਾਂ ਦੁਬਾਰਾ ਲੈ ਲਾਂਗੇ, ਪਰ ਜਿਹੜੇ ਮਕਾਨ ਬਣਾ ਕੇ ਬੈਠੇ ਆ, ਘਰ ਬਣਾ ਕੇ ਬੈਠੇ ਜੀ, ਬੰਦੇ ਤੋਂ ਜ਼ਿੰਦਗੀ 'ਚ ਇੱਕੋ ਵਾਰ ਬਣਦੇ ਆ। ਵੀ ਅਸੀਂ ਤਾਂ ਇੰਨੀ ਸਾਡੇ ਤਾਂ ਦਿਮਾਗ 'ਤੇ ਇੰਨਾ ਲੋੜ ਆ, ਸਾਡੀ ਤਾਂ ਸੋਚਣ ਸ਼ਕਤੀ ਘਟੀ ਪਈ ਆ ਵੀ ਯਾਰ ਕਿਵੇਂ ਬਚਾਅ ਕਰਨਾ, ਕੀ ਕਰਨਾ, ਕਿੱਧਰ ਨੂੰ ਭੱਜਾਂਗੇ, ਕਿੱਧਰ ਨੂੰ ਜਾਵਾਂਗੇ, ਵੀ ਆਹ ਲੋਕਾਂ ਨੇ ਕਿਹੜੀ ਗੱਲ ਫੜ ਲਈ। ਵੀ ਮੇਰਾ ਮਨ ਜਾਣੀ ਬਹੁਤ, ਮੈਨੂੰ ਬਹੁਤ ਦੁੱਖ ਹੋਇਆ ਜੀ ਉਸ ਗੱਲ ਦਾ। ਫਿਰ ਮੈਂ ਪੋਸਟਾਂ ਖੋਲ੍ਹ ਕੇ ਜਦੋਂ ਮੈਂ ਪੜ੍ਹੀਆਂ, ਪਰ ਆਪਣੇ ਲੋਕ ਬਹੁਤ ਜਾਗਰੂਕ ਨੇ ਜੀ, ਅਤੇ ਕਮੈਂਟਾਂ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਨਾਲ ਦੀ ਨਾਲ ਰਿਪਲਾਈ ਕਰਤੀ ਸੀਗੀ। ਫਿਰ ਮੈਂ ਕਿਹਾ ਵੀ ਚਲੋ ਤਸੱਲੀ ਆ ਵੀ ਜੇ ਆਪਣੇ ਨਾਲ ਸੰਗਤ ਹੈਗੀ ਆ, ਦੁਨੀਆ ਆਪਣੇ ਨਾਲ ਆ, ਲੋਕ ਤਾਂ ਸੱਚਾ ਸੱਚਾਈ ਨੂੰ ਜਾਣਦੇ ਹੀ ਨੇ। ਮੇਰਾ ਸਾਡਾ ਏਰੀਆ ਤਾਂ ਸਾਰਾ ਜਾਣਦਾ ਹੀ ਆ ਜੀ, ਚਮਕੌਰ ਸਾਹਿਬ ਤੱਕ ਜਿੰਨਾ ਏਰੀਆ ਸਭ ਨੂੰ ਪਤਾ ਹੀ ਆ ਵੀ ਇੱਥੇ ਕੌਣ ਕੌਣ ਅਕਾਲੀ ਆ, ਕੌਣ ਕਾਂਗਰਸੀ ਆ, ਕੌਣ aam aadmi party ਦਾ। ਚਲੋ ਫਿਰ ਮੈਂ ਸੋਚਿਆ ਵੀ ਯਾਰ ਚੱਲ ਦੋ ਘੰਟੇ ਰੈਸਟ ਜਿਹੜੀ ਕਰਨੀ ਆ ਵੀ ਉਹ ਵੀ ਨਹੀਂ ਹੁਣ ਹੋਣੀ ਹੈਗੀ, ਮੇਰੀ ਤਾਂ ਜਿਹੜੀ ਮਾੜੀ ਮੋਟੀ ਨੀਂਦ ਸੀ ਉਹ ਵੀ ਉੱਡ ਗਈ। ਦੂਏ ਦਿਨ ਇੱਥੇ ਆ ਕੇ ਫਿਰ ਕੰਮ ਸ਼ੁਰੂ ਕਰਿਆ ਤਾਂ ਇੱਥੇ ਆ ਕੇ ਮੈਨੂੰ ਫਿਰ ਜਿਹੜਾ ਵੀ ਬੰਦਾ ਮਿਲਦਾ ਸੀ ਹਰੇਕ, ਬਾਈ ਜੀ ਆਹ ਤੁਹਾਡੀ ਫੋਟੋ ਤੁਹਾਡੂ, ਮੈਂ ਕਿਹਾ ਵੀਰੇ ਕੰਮ ਕਰ ਲਓ ਯਾਰ। ਜਾਣੀ ਜਿਹੜੀ ਸੰਗਤ ਕੰਮ ਕਰਦੀ ਸੀ ਉਹ ਵੀ ਉਹਨਾਂ ਨੇ ਡਾਇਵਰਟ ਕਰਤੀ ਵੀ ਯਾਰ ਆਹ ਕੀ ਹੋ ਗਿਆ, ਆਹ ਕੀ ਹੋ ਗਿਆ।
ਕੰਮ ਤੇ ਪ੍ਰਭਾਵ ਪਿਆ।
ਬਿਲਕੁਲ ਜੀ, ਕੰਮ 'ਤੇ ਬਹੁਤ ਪ੍ਰਭਾਵ ਪਿਆ। ਜਿਹੜੀ ਸੰਗਤ ਆ ਕੇ ਸਿੱਧਾ ਕੰਮ ਕਰਦੀ ਸੀ, ਅਸੀਂ ਉਹਨਾਂ ਦੇ ਨਾਲ ਲੱਗਦੇ ਸੀਗੇ। ਹੁਣ ਜਿਵੇਂ ਹੁਣ ਤੁਸੀਂ ਆ ਗਏ ਜੀ, ਮੰਨ ਲਓ ਤੁਹਾਡੇ ਨਾਲ ਮੇਰੇ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਲੱਗੇ, ਐਵੇਂ ਹੀ ਬਹੁਤ ਸਾਰੇ ਹੋਰ ਵੀ ਪੱਤਰਕਾਰ ਆਉਂਦੇ ਆ, ਸਾਰਿਆਂ ਨੂੰ ਅਸੀਂ ਹੁਣ ਆਪਣੀ ਗੱਲਾਂ ਕਹਿੰਦਿਆਂ ਕਹਿੰਦਿਆਂ ਨੂੰ ਵੀ ਸਾਡਾ ਕਿੰਨਾ ਟਾਈਮ ਖਰਾਬ ਹੋ ਜਾਂਦਾ ਜੀ। ਕਿੱਥੇ ਇਹੀ ਟਾਈਮ ਅਸੀਂ ਉੱਥੇ ਜਾ ਕੇ ਐਨਰਜੀ ਵੇਸਟ ਹੋ ਰਹੀ ਹੈ ਜੀ, ਗਲਤ ਪਾਸੇ ਨੂੰ ਐਨਰਜੀ ਵੇਸਟ ਹੋ ਰਹੀ ਹੈ।
ਐਨਰਜੀ ਵੇਸਟ ਹੋ ਰਹੀ ਤੁਹਾਡੀ।
ਮੇਰੀ ਤੁਹਾਡੇ ਮਾਧਿਅਮ ਥਰੂ ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਕੋਈ ਇਸ ਪੋਸਟ ਨੂੰ ਦੇਖਦਾ ਤਾਂ ਤੁਸੀਂ ਉਹਨੂੰ ਰਿਪੋਰਟ ਕਰੋ, ਐਡਮਿਨ ਨਾਲ ਗੱਲ ਕਰੋ। ਬਹੁਤ ਸਾਰੇ ਮੇਰਾ ਇੱਕ ਮਿੱਤਰ ਆ, ਉਹ ਸੋਸ਼ਲ ਮੀਡੀਆ 'ਤੇ ਕੁਛ ਇੱਦਾਂ ਐਕਟਿਵ ਰਹਿੰਦਾ, ਉਹਨੇ ਕਾਫੀ ਸਾਰੇ ਪੇਜਾਂ ਤੋਂ ਰਿਮੂਵ ਕਰਾਈਆਂ। ਜਦੋਂ ਪੇਜ ਦੇ ਐਡਮਿਨ ਨਾਲ ਉਹਨੇ ਗੱਲ ਕਰੀ ਤਾਂ ਉਹਨੂੰ ਪੁੱਛਿਆ, ਉਹ ਕਹਿੰਦੇ ਬਾਈ ਸਾਨੂੰ ਇਹਦੇ ਬਾਰੇ ਖਬਰ ਕੋਈ ਨਹੀਂ ਸੀ, ਬਸ ਅਸੀਂ ਤਾਂ ਜਿੱਦਾਂ ਸਾਡੇ ਕੋਲ ਆਈ ਉੱਦਾਂ ਹੀ ਅਸੀਂ ਅੱਗੇ ਪਾ ਦਿੱਤੀ। ਤਾਂ ਮੇਰੀ ਇਹ ਵੀ ਬੇਨਤੀ ਆ ਵੀ ਇਹ ਤੋਂ ਪਹਿਲਾਂ ਕਨਫ ਹਰੇਕ ਚੀਜ਼ ਨੂੰ ਤੁਸੀਂ ਤੱਥਾਂ ਨੂੰ ਵਿਚਾਰੋ।
ਗਲਤ ਜਿਹੜੀ ਇੱਕ ਚੀਜ਼ ਚੱਲ ਜਾਂਦੀ ਹੈ ਲੋਕਾਂ ਦੇ ਵਿੱਚ, ਉਹ ਨਾ ਬਹੁਤ ਮਾੜਾ ਪ੍ਰਭਾਵ ਪਾਉਂਦੀ ਹੈ ਜੀ।
ਇਹ ਸਨ ਸਾਡੇ ਨਾਲ ਹਰਪ੍ਰੀਤ ਸਿੰਘ, ਜਿਹੜੇ ਸਾਬਕਾ Sarpanch ਨੇ, ਕੁਲਦੀਪ ਸਿੰਘ ਇਹਨਾਂ ਦੇ ਪਤਨੀ Sarpanch ਨੇ। ਇਹਨਾਂ ਨੇ ਆਪਣੀ ਹੱਡਬੀਤੀ ਦੱਸੀ ਕਿ ਕਿਵੇਂ ਉਹ ਵੀਡੀਓ ਵਾਇਰਲ ਹੁੰਦੀ ਹੈ, ਕਿਵੇਂ ਉਹ ਫੋਟੋ ਵਾਇਰਲ ਹੁੰਦੀਆਂ ਨੇ, ਇਹਨਾਂ ਦੀ ਜ਼ਿੰਦਗੀ 'ਤੇ ਕਿਵੇਂ ਪ੍ਰਭਾਵ ਪੈਂਦਾ ਹੈਗਾ। ਹਾਲਾਂਕਿ ਇਹ ਕਾਂਗਰਸੀ ਪਰਿਵਾਰ ਹੈ, ਇਹ ਖੁਦ ਕੇ ਮੰਨਦੇ ਆ ਜੀ ਇਹ ਕਾਂਗਰਸੀ ਪਰਿਵਾਰ ਹੈ, ਪਰ ਉਸ ਦਿਨ ਜੋ ਹੋਇਆ ਉਹ ਇਹਨਾਂ ਨੇ ਸੱਚਾਈ ਦੱਸ ਦਿੱਤੀ ਹੈਗੀ ਕਿ ਮੈਂ ਜਦੋਂ ਪੈਸੇ ਲੈਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਪਿੰਡ ਦਾ ਦੌਰਾ ਕੀਤਾ, ਫਿਰ ਮੈਂ ਟਰੈਕਟਰ 'ਤੇ ਬੈਠਾ ਤੇ ਪੂਰੇ ਪਿੰਡ ਨੂੰ ਪਤਾ ਹੈਗਾ ਮੈਂ ਕੌਣ ਹੈਗਾ ਤੇ ਮੈਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਹੈਗੀ। ਕੈਮਰਾਮੈਨ ਕੁਲਦੀਪ ਲਾਧੂਕਾ ਦੇ ਨਾਲ ਮਨਦੀਪ ਸਿੰਘ, A B C Punjab, Chamkaur Sahib.